ਇਸ ਕੇਸ ਦੇ ਵਿੱਚ ਦੋ ਆਦਮੀ ਅਰੈਸਟ ਕੀਤੇ ਗਏ ਜਿੱਚ ਟੋਟਲ 5 ਕਿਲੋ ਹੈਰੋਨ ਜਿਹੜੀਆਂ ਇਹਨਾਂ ਕੋਲ ਰਿਕਵਰ ਕੀਤੀ ਗਈ ਹੈਗੀ ਸਰ ਕਿਰਪਾ ਕਰਕੇ ਦੱਸੋ ਇਹ ਨੂਰਮੈਲ ਦੇ ਏਰੀਆ ਦੇ ਵਿੱਚੋਂ ਇਹਨਾਂ ਨੂੰ ਅਰੈਸਟ ਕੀਤਾ ਗਿਆ ਔਰ ਇਹ ਦੋਨੋਂ ਬਿਲੋਂਗ ਕਰਦੇ ਨੇ ਮੈਥਪੁਰ ਥਾਣਾ ਦੇ ਏਰੀਆ ਦੇ ਔਰ ਇਹ ਕਾਫੀ ਸਮੇਂ ਤੋਂ ਇਸ ਕੰਮ ਦੇ ਵਿੱਚ ਲੱਗੇ ਹੋਏ ਸੀਗੇ ਜਿਹੜਾ ਅਕਿਊਜ਼ ਰਕੇਸ਼ ਕੁਮਾਰ ਹੈ ਇਸ ਦੇ ਕੋਲੋਂ ਪਹਿਲਾਂ ਵੀ 4 ਕਿਲੋ ਹੈਰੋਨ ਰਿਕਵਰ ਕੀਤੀ ਗਈ ਸੀ ਜਿਸ ਦੇ ਵਿੱਚ ਵੇਲਦੇ ਆ ਔਰ 302 ਦੇ ਮਰਡਰ ਦੇ ਕੇਸ ਵਿੱਚ ਵੀ ਅੰਦਰ ਆ ਹੈਗਾ ਔਰ ਇਹ ਕਾਫੀ ਨੋਟੋਰੀਅਸ ਐਲੀਮੈਂਟ ਹੈ ਦੁਆਬੇ ਏਰੀਆ ਦਾ ਔਰ ਇਹ ਕਾਫੀ ਸਮੇਂ ਤੋਂ ਇਹ ਕੰਮ ਦੇ ਵਿੱਚ ਲੱਗਾ ਹੋਇਆ ਹੈ ਸਰ ਇਹਦਾ ਸਾਥੀ ਜਿਹੜਾ ਕੋਈ ਪੁੱਛ ਲੱਗਿਆ ਸੀ ਇਹ ਤਾਂ ਇਹਦਾ ਸਾਥੀ ਹੈ ਕਾਫੀ ਚਰਚੋਗ ਦੇ ਨਾਲ ਹੈ ਔਰ ਹਰ ਕੰਮ ਦੇ ਵਿੱਚ ਮਾਲ ਡਿਲੀਵਰੀ ਕਰਨ ਦੇ ਵਿੱਚ ਲਿਆਉਣ ਦੇ ਵਿੱਚ ਇਹ ਦੇ ਨਾਲ ਹੈ ਲੇਕਿਨ ਇਹਦਾ ਪੁਰਾਣਾ ਐਫਆਈਆਰ ਦਿਸਟ੍ਰਿਕਟ ਅਜੇ ਤੱਕ ਸਾਡੇ ਕੋਲ ਰਿਕਾਰਡ ਨਹੀਂ ਆਇਆ ਅਸੀਂ ਉਹ ਚੈੱਕ ਕਰ ਰਹੇ ਹਾਂ ਕਿਹੜੀ ਜਗ੍ਹਾ ਤੋਂ ਲੈ ਕੇ ਆਉਂਦੇ ਨੇ ਕਿੱਥੇ ਸਪਲਾਈ ਕਰਦੇ ਨੇ ਕਿਸ ਤਰ੍ਹਾਂ ਇਹਨਾਂ ਦਾ ਜਿਆਦਾ ਜਿਹੜਾ ਹੈਗਾ ਪ੍ਰੀਲੀਮినਰੀ ਇਨਵੈਸਟੀਗੇਸ਼ਨਸ ਜਿਹੜੀਆਂ ਗੱਲਾਂ ਸਾਹਮਣੇ ਆਈਆਂ ਨੇ ਇਹ ਅਮਰitsar ਦੇ ਏਰੀਆ ਦੇ ਵਿੱਚੋਂ ਅਤੇ ਫਿਰੋਜ਼ਪੁਰ ਦੇ ਰੀਏ ਜੋ ਬਾਰਡਰ ਤੋਂ ਇਹਨਾਂ ਨੂੰ ਕਸਾਈਨਮੈਂਟਸ ਜਿਹੜੀਆਂ ਨੇ ਉਹ ਮਿਲਦੀਆਂ ਨੇ ਜਿਹੜੀਆਂ ਕਿ ਇਹ ਫਰਦਰ ਇੱਥੇ ਡਿਸਟ੍ਰੀਬਿਊਟ ਕਰਦੇ ਆ ਜੀ ਸਿਰਫ ਪਾਕਿਸਤਾਨ ਦੇ ਨਾਲ ਜੁੜੇ ਹੁੰਦੇ ਨੇ ਜੀ ਪਾਕਿਸਤਾਨ ਤੋਂ ਹੀ ਇਹਨਾਂ ਦੀ ਜਿਹੜੀ ਹੈ ਕਸਾਈਨਮੈਂਟਸ ਹੁੰਦੀਆਂ ਨੇ ਨਹੀਂ ਕੋਈ ਟੈਲੀਫੋਨਿਕਲੀ ਜਾਂ ਕੋਈ ਵਰਕਸ਼ਾਪ ਨਹੀਂ ਕੋਈ ਇਦਾਂ ਦਾ ਉਹ ਅਸੀਂ ਅਨਲਾਈਜ਼ ਕਰ ਰਹੇ ਹਾਂ ਜੀ ਇਹਨਾਂ ਦੇ ਫੋਨ ਕਾਲਸ ਬਾਕੀ ਡਿਟੇਲਸ ਅਸੀਂ ਐਨਲਾਈਜ਼ ਕਰਕੇ ਫਿਰ ਰਸਾਂਗੇ ਕਿਥੇ ਸਪਲਾਈ ਕਰਨੀਆਂ ਨੇ ਇਹ ਇਸੇ ਇਲਾਕੇ ਦੇ ਵਿੱਚ ਦੁਆਬੇ ਏਰੀਆ ਚ ਜ਼ਿਆਦਾ ਨੇ ਤੋਂ ਉਸ ਤੋਂ ਬਾਅਦ ਲੁਗਾਨਾ ਏਰੀਆ ਤੇ ਵੀ ਨਾ ਸਪਲਾਈ ਹੁੰਦੀ ਸੀ ਸਰ ਲੁਗਾਨਾ ਟੀਮ ਨੇ ਕੋਈ ਟੋਕੀ ਕਿਸੇ ਨੂੰ ਨਹੀਂ ਇਸ ਕੇਸ ਦੇ ਵਿੱਚ ਇਸ ਕੇਸ ਰੋਡੋਂ 5 ਕਿਲੋ ਲਈ 5 ਕਿਲੋ ਹੈ ਰੋਮੇ ਆ ਇੱਕ ਸ਼ਿਫਟ ਕਾਰ ਆ ਜਿੰਨਾ ਕੋਲੇ ਜਿਹੜੀ ਬਰੰਦ ਹੋਈ ਹੈ ਔਰ ਇਸੇ ਕਾਰਨ ਹੀ ਇਹ ਯੂਜ਼ ਕਰਦੇ ਹਾਂ ਨੇ ਬ੍ਰਗਮਨੀ ਐਜ਼ ਐਜ਼ ਇਟ ਇਜ਼ ਇਹ ਜਿਹੜਾ ਕੇਸ਼ ਕੁਮਾਰ ਹੈ ਜੀ ਤੇ 4-5 ਸਾਲ ਤੋਂ ਕੰਮ ਕਰ ਰਿਹਾ ਜੀ ਸਰ ਖੁਦ ਵੀ ਐਡਿਕਟ ਨਹੀਂ ਆ ਨਹੀਂ ਅਜੇ ਤੱਕ ਤਾਂ ਨਹੀਂ ਗੱਲ ਸਾਹਮਣੇ ਆਈ ਜੀ ਬਾਕੀ ਮੈਡੀਕਲ ਤੇ ਜੇ ਪਤਾ ਲੱਗ ਜਾਏਗਾ ਹਾਂਜੀ ਤੇ ਇਹਨਾਂ ਨਾਲ ਹੋਰ ਸਾਥੀ ਵੀ ਹੋ ਸਕਦੇ ਨੇ ਬਿਲਕੁਲ ਜੀ ਹੋਰ ਸਾਥੀ نیٹਵਰਕ ਹੈਗਾ ਜੀ ਇਹਨਾਂ ਦਾ ਅਸੀਂ ਕੁਝ ਆਇਡੈਂਟੀਫਾਈ ਕੀਤੇ ਨੇ ਜਿਹੜਾ ਕਿ ਡਿਸਕਲੋਸ ਕਰਨਾ ਇਸ ਵੇਲੇ ਸਹੀ ਨਹੀਂ ਹੋਏਗਾ ਔਰ ਅਸੀਂ ਹੁਣੇ ਵੀ ਕਾਰਵਾਈ ਕਰ ਰਹੇ ਹਾਂ ਫਾਰਵਰਡ ਐਂਡ ਬੈਕਵਰਡ ਲਿੰਕੇਜੇ ਸਾਰੇ ਅਸੀਂ ਟਰੈਕ ਕਰ ਰਹੇ ਹਾਂ ਤਰ ਕੋਈ ਡਰਾਗਮਨ ਨੂੰ ਲੈ ਕੇ ਜਿਹੜੀ ਜਰੂਰਤ ਜਦੋਂ ਆਪਣੇ ਲਈ ਕੋਈ ਪ੍ਰਾਪਰਟੀ ਵਰਾ ਬਣਾਈ ਹੈ ਜਦੋਂ ਪਹਿਲਾਂ ਵੀ ਕਿਉਂਕਿ ਬਿਲਕੁਲ ਜੀ ਉਹ ਵੀ ਅਸੀਂ ਅਨਲਾਈਜ਼ ਕਰਾਂਗੇ ਜਿਸ ਤਰ੍ਹਾਂ ਅਸੀਂ ਪਹਿਲਾਂ ਕੇਸਿਸ ਦੇ ਵਿੱਚ ਕਾਫੀ ਕੇਸਿਸ ਦੇ ਵਿੱਚ ਅਸੀਂ ਪ੍ਰਾਪਰਟੀਆਂ ਜਿਹੜੀਆਂ ਇਹਨਾਂ ਦੀਆਂ ਫ੍ਰੀਜ਼ ਕਰਵਾਈਆਂ ਨੇ ਔਰ ਇਸੇ ਤਰ੍ਹਾਂ ਇਸ ਕੇਸ ਦੇ ਵਿੱਚ ਵੀ ਅਸੀਂ ਇਹਨਾਂ ਦੀਆਂ ਪ੍ਰਾਪਰਟੀਆਂ ਦੇ ਬਾਰੇ ਵੈਰੀਫਾਈ ਕਰਾਂਗੇ ਔਰ ਜਿਹੜੀਆਂ ਪ੍ਰਾਪਰਟੀਆਂ ਪ੍ਰੋਸੀਡਸ ਆਫ ਕਰਾਈਮ ਹੋਣਗੀਆਂ ਉਹਨਾਂ ਨੂੰ ਅਸੀਂ ਫ੍ਰੀਜ਼ ਕਰਾਵਾਂਗੇ ਔਰ ਫੋਰਫੀਟ ਕਰਾਵਾਂਗੇ